ਬਾਰਡਰ ਦੇ ਇਲਾਕੇ ਦੇ ਵਿੱਚ ਖੌਫ ਦਾ ਮਾਹੌਲ ਹੈ, ਲੋਕ ਦਹਿਸ਼ਤ ਦੇ ਵਿੱਚ ਨੇ, ਲੋਕ ਡਰੇ ਹੋਏ ਨੇ। ਆ ਬੈਠੇ ਨੇ ਚੜ੍ਹਦੀ ਕਲਾ ਦੇ ਵਿੱਚ, ਦੇਖ ਲਓ।
ਪੱਤਰਕਾਰਾਂ ਦੇ ਭਰਾਵਾਂ ਦੇ ਅੱਗੇ ਵੀ ਸਾਡੀ ਬੇਨਤੀ ਆ ਵੀ ਜਿਹੜੀ ਗੱਲ ਹੋਈ ਆ ਉਹਨੂੰ ਦੱਸੋ, ਉਸ ਤੋਂ ਵੱਧ ਨਾ ਦੱਸੋ।
ਹਾਂ, ਬਿਲਕੁਲ।
ਦਲੇਰੀ ਕਿਸੇ ਕੰਮ ਦੀ ਹੁੰਦੀ ਆ, ਹਨਾ?
ਹਾਂ
ਕਿਸੇ ਨੂੰ ਮਾਰ ਕੇ ਤੇ ਢਿੱਡ ਭਰਨਾ ਆਪਦਾ ਤੋਂ ਦਲੇਰੀ ਨਹੀਂ ਗਾ, ਹਨਾ ਜੀ?
ਹਾਂ, ਬਿਲਕੁਲ ਜੀ।
ਦਲੇਰੀ ਹੁੰਦੀ ਹੈ ਮਤਲਬ ਦਲੇਰ ਕਰਕੇ ਬੈਠੇ ਆ।
ਹਾਂ, ਬਿਲਕੁਲ।
ਹੁਣ ਕੱਲ੍ਹ ਦੀਆਂ ਕਿੰਨੀਆਂ ਅਫਵਾਹਾਂ ਆਉਂਦੀਆਂ ਪੱਟੀ ਸ਼ਹਿਰ ਦੇ ਵਿੱਚ, ਇੱਥੇ ਤੂਤ ਭੰਗਾਲੇ, ਜਲੰਧਰ ਦੇ ਵਿੱਚ, ਅੱਛਾ ਹੁਸ਼ਿਆਰਪੁਰ ਤੁਹਾਡੇ ਰਿਸ਼ਤੇਦਾਰੀ ਉਹ ਦੱਸਣ ਦੇ ਮਜਾਲਾਂ ਡੇਪੀਆਂ।
ਹਾਂ ਜੀ ਜੀ।
ਤੇ ਜੇ ਅਸੀਂ ਦਲੇਰ ਨਾ ਹੁੰਦੇ ਤਾਂ ਫਿਰ ਬਾਰਡਰ ਦੇ ਉੱਤੇ ਬੈਠੇ ਕਾਹਦੇ ਵਾਸਤੇ ਹੁੰਦੇ?
ਹਾਂ, ਬਿਲਕੁਲ।
ਦੋਵੇਂ ਬੰਨੇ ਸਾਡੇ ਭਰਾ ਹੈ, ਕਿਸੇ ਬੰਨੇ ਨੁਕਸਾਨ ਨਹੀਂ ਹੋਣਾ ਚਾਹੀਦਾ।
ਬਿਲਕੁਲ, ਉਹ ਵੀ ਪੰਜਾਬ ਸਾਡਾ, ਇਹ ਵੀ ਸਾਡਾ, ਬਿਲਕੁਲ
ਕੋਈ ਵੀ ਸਿੱਖ ਜਿਹੜਾ ਨਾ ਅਸਲੀ ਸਿੱਖ, ਉਹ ਕਿਸੇ ਦਾ ਬੁਰਾ ਮੰਨ ਕੇ ਰਾਜੀ ਨਹੀਂ।
ਜੀ।
ਉਹ ਕਿਸੇ ਦਾ ਘਰ ਉਜਾੜ ਕੇ ਆਪਦਾ ਘਰ ਨਹੀਂ ਵਸਾਉਂਦਾ, ਉਹ ਅਗਲਾ ਸਰਬੱਤ ਦਾ ਭਲਾ ਮੰਗਦਾ ਹੈ।
ਸਰਬੱਤ ਦਾ ਭਲਾ ਮੰਗਣਾ ਜੀ। ਕੋਈ ਪ੍ਰਸ਼ਾਸਨ ਵੱਲੋਂ ਉਦੋਂ ਹਦਾਇਤਾਂ ਦਿੱਤੀਆਂ ਗਈਆਂ ਸੀ ਉੱਠਣ ਵਾਸਤੇ, ਕਿਹਾ ਗਿਆ ਸੀ?
ਨਾ ਨਾ ਨਾ, ਕਿਸੇ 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 ਨਹੀਂ ਸਾਨੂੰ ਆਖਿਆ, ਮਰਜ਼ੀ ਮਰਜ਼ੀ ਨਾਲ ਉੱਠੇ।
ਆਪਣੀ ਮਰਜ਼ੀ ਨਾਲ ਉੱਠੇ, ਤੇ ਹੁਣ ਵੀ
ਜਦੋਂ ਉਦੋਂ ਜੋ ਉੱਠ ਗਏ ਉਦੋਂ ਉੱਠੇ ਆ, ਉਦੋਂ ਨਹੀਂ, ਪਹਿਲੋਂ ਨਹੀਂ ਉੱਠੇ।
ਹਾਂ ਪਹਿਲਾਂ ਨਹੀਂ ਉੱਠੇ।
ਹੁਣ ਤਾਂ ਆਂਦੇ ਚੰਦ ਮਿੰਟਾਂ 'ਚ ਆ ਤੇ ਨਿਕਲਣ ਦੀ ਕਰੋ, ਛੇਤੀ ਕਰ ਲਓ।
ਹਾਂ ਹਾਂ।
ਤੇ ਹੁਣ ਤਾਂ ਗੱਲ ਕਰਨ ਵਾਲੀ ਕੋਈ ਨਹੀਂ ਰਹਿ ਗਈ
ਤੁਸੀਂ ਇਹ ਹਾਲਾਤ ਸਾਰੇ ਵੇਖੇ ਆ, ਤੁਹਾਨੂੰ ਲੱਗਦਾ ਵੀ ਜੰਗ ਕਿਸੇ ਮਸਲੇ ਦਾ ਹੱਲ ਹੈਗਾ ਜਾਂ ਜੰਗ ਲੱਗਣੀ ਚਾਹੀਦੀ ਹੈ?
ਸਾਰੇ ਵਿੱਚ। ਇਹ ਸਾਨੂੰ ਤਾਂ ਐਂ ਜਾਪਦਾ ਵੀ ਜਿਵੇਂ ਨਹੀਂ ਗੱਲ ਕੋਈ ਹੈਗੀ ਤੇ ਖਵਾਹ ਜ਼ਿਆਦੇ ਨੇ, ਤੇ ਇਹਦਾ ਇਹ ਤਾਂ ਲੋਕਾਂ ਜੰਗ ਜ਼ਿਆਦਾ ਲਾਤਾ ਏ ਵੀ ਆਹ ਬਣ ਗਿਆ ਫਰੰਟ, ਆਹ ਗੱਲ ਬਣ ਗਈ।
ਹੂੰ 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 ਹੂੰ
ਹਾਂ ਤਾਂ ਮੇਰ ਦਾ ਮਾਰ ਸੱਚੇ ਪਾਤਸ਼ਾਹ ਕਿਰਪਾ ਹੀ ਕਰੂਗਾ ਤੇ ਦੋ ਮੁਲਕਾਂ ਦੀ ਕਿਰਪਾ ਹੀ ਰਵੇ।
ਹੂੰ ਹੂੰ
ਤੋ ਜੇ ਜੰਗ ਲੱਗ ਜੇ ਤੇ ਫਿਰ ਅੱਗੇ ਵਾਲਾ ਕੰਮ ਨਹੀਂ ਰਹਿਣਾ।
ਕੱਲ੍ਹ ਦੀ ਅਫਵਾਹ ਇੱਕ ਨਵੀਂ ਨਵੀਂ ਆਈ ਆ ਵੀ ਲਿਸਟ ਜਾਰੀ ਕਰ ਦਿੱਤੀ ਆ, ਗੌਰਮੈਂਟ ਨੇ ਲਿਸਟ ਜਾਰੀ ਕਰ ਦਿੱਤੀ ਆ ਵੀ ਦਸ ਕਿਲੋਮੀਟਰ ਦੀ ਰੇਂਜ ਦੇ ਵਿੱਚ ਇੰਨੇ ਪਿੰਡ ਆਉਂਦੇ ਆ ਬਾਰਡਰ ਤੋਂ, ਸਾਰੇ ਪਿਛਾਂਹ ਨਿਕਲ ਜਾਣ।
ਹਾਂ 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 ਹਾਂ
ਉਹ ਜਦੋਂ ਸਾਨੂੰ ਵੀ ਆਈ ਆ, ਮੇਰੇ ਕੋਲ WhatsApp 'ਤੇ ਆਈ ਗਰੁੱਪ ਦੇ ਵਿੱਚ, ਜਦੋਂ ਮੈਂ ਵੇਖੀ ਤਾਂ ਉਹਦੇ ਵਿੱਚ ਮੈਂ ਮੈਸੇਜ ਪੜ੍ਹਿਆ ਤੇ ਆਇਆ ਵਾਕਿਆ ਆ, ਪਰ ਉਹਦੇ ਉੱਤੇ ਕਿਤੇ ਪੰਜਾਬ ਗੌਰਮੈਂਟ ਔਰ ਸਾਈਨ ਨਹੀਂ ਹੈਗੇ, ਕਿਤੇ ਸੈਂਟਰ ਗੌਰਮੈਂਟ ਦੇ ਸਾਈਨ ਨਹੀਂ ਹੈਗੇ, ਕਿਤੇ ਡੀ ਸੀ ਦੇ ਸਾਈਨ ਨਹੀਂ ਹੈਗੇ, ਕਿਸੇ ਬਲਾਕ ਵਾਲੇ ਵੀਰ ਦੇ ਸਾਈਨ ਨਹੀਂ ਹੈਗੇ।
ਜੀ। ਹਾਂ ਹੂੰ ਜੀ।
ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਇਹ ਜਿਹੜੀਆਂ ਇਹ ਅਫਵਾਹਾਂ ਆਈਆਂ ਕਿੱਥੋਂ ਆ?
ਹਾਂ
ਅਸਕਰ ਜਿੰਨੇ ਇਹ ਲ- ਜਾਂ ਕੀਤੀ ਜਾਂ ਡੀ ਸੀ ਸਾਹਿਬ ਨੇ ਕੀਤੀ ਆ ਜਾਂ ਕੋਈ ਬਲਾਕ ਵੱਲੋਂ ਹੋਈ ਆ ਜਾਂ ਕੋਈ ਸੈਂਟਰ ਵੱਲੋਂ ਹੋਈ, ਉਹਨਾਂ ਨੇ ਆਪਦਾ ਸਾਈਨ ਕਰਨੇ ਆ।
ਹਾਂ, ਬਿਲਕੁਲ ਜੀ। ਅੱਛਾ, ਰਾਤ ਨੂੰ ਜਦੋਂ ਬੱਤੀ ਜਾਂਦੀ ਆ, ਕਹਿੰਦੇ ਉਦੋਂ ਕੁ ਜ਼ਿਆਦਾ ਘਾਊ ਮਾਊ ਜਿਹਾ ਹੁੰਦਾ, ਕੁਛ ਹੁੰਦਾ ਇਦਾਂ ਦਾ?
ਪਰ ਇਹਨਾਂ ਨੂੰ ਪਤਾ ਕਿਵੇਂ, ਪਤਾ ਨਹੀਂ ਕਿਵੇਂ ਲੱਗ ਜਾਂਦਾ।
ਅੱਛਾ।
ਅੱਠ ਵਜੇ ਕੋਈ ਧਮਾਕਾ ਨਹੀਂ ਹੁੰਦਾ, ਸਾਢੇ ਅੱਠ ਵਜੇ ਧਮਾਕਾ ਨਹੀਂ ਹੁੰਦਾ, ਨੌ ਵਜੇ ਬੱਤੀ ਬੰਦ ਹੋਈ, ਉਸੇ ਵੇਲੇ ਧਮਾਕਾ ਹੋ ਜਾਂਦਾ।
ਹਾਂ ਹਾਂ ਹਾਂ,
ਇਹ ਪਤਾ ਨਹੀਂ ਰਲ ਮਿਲ ਕੇ ਆਪ ਵੀ ਕੀ ਕਰੀ ਜਾਂਦੇ ਆ।
ਬੱਤੀ ਬੁਝਾਉਣ ਤੋਂ ਬਾਅਦ ਧਮਾਕਾ ਕਰਦੇ ਆ।
ਹਾਂ, ਹਾਂਜੀ।
ਜਿਹੜੇ ਤੇ ਲੋਕ ਨੂੰ ਪਤਾ ਉਹ ਤਾਂ ਵਿਚਾਰੇ ਬਚ ਜਾਂਦੇ, ਜਿਨ੍ਹਾਂ ਨੂੰ ਨਹੀਂ ਪਤਾ ਉਹ ਆਂਦੇ ਵੀ ਲਿਸਟ ਆ ਗਈ, ਲਿਸਟ ਆ ਗਈ, ਭੱਜ ਭੱਜ ਚੱਲੋ।
ਬਾਅਦ ਚ ਉਹਨਾਂ ਨੇ ਪ੍ਰੈਸ ਨੋਟ ਦੇ ਦਿੱਤਾ ਡੀਸੀ ਸਾਹਿਬ ਨੇ ਵੀ ਇਦਾਂ ਦੀ ਕੋਈ ਗੱਲਬਾਤ ਨਹੀਂ।
ਬਾਅਦ।
ਇਸ ਵਕਤ ਪਾਕਿਸਤਾਨ ਦੇ ਬਿਲਕੁਲ ਕਿਨਾਰੇ ਤੇ ਪਿੰਡ ਰਾਜੋਕੇ ਪੱਤੀ ਪਲੋ ਦੇ ਵਿੱਚ ਮੌਜੂਦ ਆ, ਤੇ ਇੱਥੋਂ ਸਿਰਫ ਕਹਿ ਲਈਏ ਵੀ ਪੰਜ ਸੌ ਮੀਟਰ ਦੀ ਦੂਰੀ ਤੇ ਪਾਕਿਸਤਾਨ ਦਾ ਇਲਾਕਾ ਜਿਹੜਾ ਵਾ ਉਹ ਸ਼ੁਰੂ ਹੋ ਜਾਂਦਾ ਹੈ। ਵੱਖ-ਵੱਖ ਚੈਨਲਾਂ ਤੇ ਸਾਨੂੰ ਮਿਲਣ ਨੂੰ ਮਿਲਦਾ ਹੈ, ਦੇਖਣ ਨੂੰ ਮਿਲਦਾ ਹੈ, ਸੁਣਨ ਨੂੰ ਮਿਲਦਾ ਹੈ ਕਿ ਬਾਰਡਰ ਦੇ ਇਲਾਕੇ ਦੇ ਵਿੱਚ ਖੌਫ ਦਾ ਮਾਹੌਲ ਹੈ, ਲੋਕ ਦਹਿਸ਼ਤ ਦੇ ਵਿੱਚ ਨੇ, ਲੋਕ ਡਰੇ ਹੋਏ ਨੇ। ਆ ਬੈਠੇ ਨੇ ਚੜ੍ਹਦੀ ਕਲਾ ਦੇ ਵਿੱਚ, ਦੇਖ ਲਓ ਸਾਡੇ ਪੁਰਾਣੇ ਬਜ਼ੁਰਗ ਬੈਠੇ ਨੇ, ਬਾਪੂ ਬੈਠੇ ਨੇ, ਕੁਝ ਨੌਜਵਾਨ ਵੀਰ ਵੀ ਨਾਲ ਇਹਨਾਂ ਦੇ ਮੌਜੂਦ ਨੇ। ਆਪਾਂ ਇਹਨਾਂ ਤੋਂ ਜਾਣਦੇ ਹਾਂ ਕਿ ਸਥਿਤੀ ਕਿੱਦਾਂ ਦੀ ਹੈ, ਕਿ ਵਾਕਈ ਜਿਸ ਤਰ੍ਹਾਂ ਦਾ ਮਾਹੌਲ ਟੀਵੀ ਤੇ ਸਿਰਜਿਆ ਜਾ ਰਿਹਾ, ਉਸ ਤਰ੍ਹਾਂ ਦਾ ਮਾਹੌਲ ਹੈਗਾ। ਆਓ ਕਰਦੇ ਹਾਂ ਗੱਲਾਂ ਬਾਤਾਂ। ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੀਆਂ ਲੜਾਈਆਂ ਵੀ ਦੇਖੀਆਂ, ਹੋਣ ਵਾਲੀ ਵੀ ਦੇਖ ਰਹੇ ਹੋ, ਕਿਵੇਂ ਕੀ ਫਰਕ ਕੀ ਲੱਗਦਾ ਹੈ?
ਹਾਂਜੀ ਹਾਂਜੀ ਜੀ। ਪਹਿਲੋਂ ਦਾ ਜਦੋਂ ਅਸੀਂ ਪੰਦਰਾਂ ਸਾਲ ਤੋਂ ਉਮਰ ਹੋ ਮੇਰੀ ਉਦੋਂ ਜਦੋਂ ਪਹਿਲੀ ਲੜਾਈ ਲੱਗੀ ਆ, ਉਦੋਂ ਚਲੇ ਗਏ ਇੱਥੋਂ ਮੱਖੀ, ਮੱਖੀਓਂ ਜਹਾਜ਼ ਆਉਣੇ ਤੇ ਰੁੱਖ ਥੱਲੇ ਲੰਮੇ ਪੈ ਜਾਣਾ, ਇਹਦਾ ਡੈਡੀ ਵੀ ਹੈਗਾ ਨਾਲ, ਲੰਮੇ ਪੈ ਜਾਣਾ ਤੇ ਜਹਾਜ਼ ਹਸਪਤਾਲ ਦੇ ਪਰਾਂ ਨਿਕਲ ਜਾਣੇ ਤੇ ਭੌਂ ਕੇ ਫਿਰ ਉੱਥੇ ਉੱਥੇ ਟਾਈਮ ਪੂਰਾ ਕੀਤਾ।
ਹੂੰ ਜੀ। ਹੂੰ ਹਾਂ ਹਾਂ ਜੀ। ਹੂੰ ਜੀ।
ਉਦੋਂ ਜਦੋਂ ਆਏ ਆ ਵੀ ਪੈਦਾ ਹੋ ਗਿਆ, ਆਏ ਆ ਤੇ ਜਦੋਂ ਆਏ ਆ ਤੇ ਤੀਆ ਕੋਠਿਆਂ ਦੀ ਇੱਲਾਂ ਬੈਠੀਆਂ ਤੇ ਕੋਈ ਹਾਲ ਨਹੀਂ ਘਰਾਂ ਦਾ।
ਜੀ। ਹੂੰ ਕਿੰਨੇ ਦਿਨਾਂ ਬਾਅਦ ਮੁੜੇ ਸੀ ਜਦੋਂ ਵਾਪਸ ਆਏ?
ਅਸੀਂ ਮਨਾ ਸਾਨੂੰ ਪੰਦਰਾਂ ਵੀਹ ਦਿਨ ਲੱਗੇ, ਆ ਜ਼ਿਆਦਾ ਹੀ ਲੱਗੇ, ਘਰ ਘੱਟ ਨਹੀਂ ਲੱਗੇ ਤੋਂ।
ਵੀਹ ਦਿਨ ਲੱਗ ਗਏ। ਹੂੰ ਉਹ ਵੀਹ ਦਿਨਾਂ ਦੇ ਵਿੱਚ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਹਾਂ, ਮੁਸ਼ਕਿਲ ਆ ਵੀ ਜਿਹੜਾ ਭੈਣ ਭਰਾ ਸਭ ਚੰਗੇ ਮਿਲ ਗਏ, ਰੋਟੀ ਪਾਣੀ ਚਲੋ ਮਾਲ ਡੰਗਰ ਸਾਡਾ ਬਾਹਰ ਫੇਰ ਲਿਆਉਣੇ ਹਾਂ ਤੇ ਰੋਟੀ ਪਾਣੀ ਚਲੋ ਸ਼ੇਰ ਸੀ, ਉਹ ਰੋਟੀ ਪਾਣੀ ਉਹਨਾਂ ਕੋਈ ਰਸਤ ਨਹੀਂ ਕੀਤੀ।
ਹਾਂ ਹਾਂ ਜੀ।
ਤੇ ਜਿਹੜੇ ਭੈਣ ਭਰਾ ਉਹੋ ਜਿਹੇ ਚੱਲ ਜੀਏ ਤੇ ਕੋਈ ਰੋਟੀ ਪਾਣੀ ਤਾਂ ਨਹੀਂ ਇੱਕ ਸਾਧਨ ਹੈਗਾ, ਤੇ ਉਹਨਾਂ ਸਾਨੂੰ ਕਿਸੇ ਗੱਲ ਦਾ ਪਿਛਾਂਹ ਨਹੀਂ ਕਰ ਪਾਉਣ ਤੱਕ ਵੀ ਇਹਨਾਂ ਨੂੰ ਵੀ ਕਿਸੇ ਦਾ।
ਹੂੰ ਜੀ।
ਤੇ ਉਦੋਂ ਤਾਂ ਅਸੀਂ ਆਪ ਹੌਲ ਗਿਆ। ਦੂਜੇ ਜੰਗ ਦੇ ਵਿੱਚ ਗਏ ਆ, ਬੀਬੀਆਂ ਨਰਮਾ ਚੁਗਣ ਗਈਆਂ ਨੇ ਤੇ ਓਪੀ ਨੇ ਦੋ ਤਰ੍ਹਾਂ ਆਖਿਆ ਵੀ ਆਪਣਾ ਪਿੱਛੇ ਹਟ ਜਾਓ, ਤੇ ਉਹਨਾਂ ਨੇ ਭੈਣੇ ਵੀ ਸ਼ਾਇਦ ਪਹਿਲਾਂ ਉੱਤਾ ਹੀ ਕਰਦੇ ਮੁੜ ਗਿਆ ਵੀ ਸ਼ਾਇਦ ਆਪਣੇ ਆਪ ਕੋਲ ਗੱਲ ਕੋਈ ਬਣ ਨਾ ਜਾਵੇ, ਤੇ ਤੁਰ ਪਈਆਂ।
ਹੂੰ ਹੂੰ ਹਾਂ ਹੂੰ ਹੂੰ
ਤੁਰ ਪਏ, ਇਹਨਾਂ ਦੇ ਘਰ ਦੇ ਜੀ ਸੀ ਜੀ ਤੁਰ ਪਏ ਜਦੋਂ, ਤੇ ਜਦੋਂ ਮੁੜ ਕੇ ਪਿੰਡ ਆਏ ਆ, ਉਹ ਥੁੱਕਣ ਡਿਆ ਵੀਆਂ, ਥੁੱਕਣ ਡਿਆ ਵੀਆਂ ਤੇ ਤੋਂ ਇਹਨਾਂ ਦੇ ਇੱਕ ਕੁੜੀ ਵੀ ਇੱਥੇ ਘਰ ਰਹਿ ਗਈ ਅੰਦਰ।
ਹੂੰ ਹੂੰ ਜੀ।
ਜੀ ਭਿਆਣੇ ਤੁਰ ਪਏ ਤੇ ਜਦੋਂ ਨਲੇ ਤੋਂ ਗਏ, ਉਦੋਂ ਪਤਾ ਲੱਗਾ ਵੀ ਆਪਣੀ ਕੁੜੀ ਆ, ਕੁੜੀ ਅੰਦਰ ਆ, ਤੇ ਕੁੜੀ ਜਾ ਕੇ ਫਿਰ ਇਹਨਾਂ ਦੋ ਕਣਕ ਵਿਚਾਰੇ ਵੱਲ ਖੜੀ, ਤੇ ਇਹੋ ਜਿਹੇ ਮਾਹੌਲ ਸੀ ਉਦੋਂ।
ਹੂੰ ਹੂੰ ਜਿਸ ਤਰ੍ਹਾਂ ਹੁਣ ਰੌਲਾ ਬੜਾ ਪੈ ਰਿਹਾ ਟੀਵੀ ਤੇ ਖਬਰਾਂ ਰਾਹੀਂ ਹਨਾ ਵੀ ਹੁਣੇ ਲੜਾਈ ਲੱਗ ਗਈ, ਹੁਣੇ ਲੜਾਈ ਲੱਗ ਗਈ, ਉਦੋਂ ਵੀ ਇਸ ਤਰ੍ਹਾਂ ਦਾ ਮਾਹੌਲ ਸਿਰਜਿਆ ਜਾ ਰਿਹਾ ਸੀ ਉਦੋਂ, ਕਿਉਂਕਿ ਖਬਰਾਂ ਖਬਰਾਂ ਰੇਡੀਓ ਹੁੰਦੇ ਸੀ।
ਹਾਂਜੀ, ਨਹੀਂ ਉਹ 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 ਉਦੋਂ ਨਹੀਂ ਹੋਈ ਹੋਈ ਕੰਮ ਕੋਈ।
ਅੱਛਾ ਜੀ।
ਉਦੋਂ ਤਾਂ ਉਦੋਂ ਪਤਾ ਲੱਗਾ ਜਦੋਂ ਠੁੱਕਣ ਡਿਆ ਪਈਆਂ ਤੇ ਤੁਰ ਪਏ।
ਅੱਛਾ, ਉਦੋਂ ਉਦੋਂ ਹੀ ਪਤਾ ਲੱਗਾ।
ਉਦੋਂ ਆਹ ਗੱਲ ਨਹੀਂ ਜਿਹੜੀ ਵਿਆਹ ਹੋਣਾ, ਫਲਾਣੇ ਦਾ ਪਿੰਡ ਉੱਠ ਗਿਆ, ਫਲਾਣਾ ਤਾਂ ਗਿਆ, ਫਲਾਣਾ ਪਿੰਡ ਗੋਲੀ ਚੱਲਣ ਡਿਆ ਪਈ ਆ, ਉਸ ਬੰਬ ਚੱਲ, ਉਹ ਉਹ ਕੰਮ ਕੋਈ ਨਹੀਂ।
ਹਾਂ ਹਾਂ ਕੋਈ ਪ੍ਰਸ਼ਾਸਨ ਵੱਲੋਂ ਉਦੋਂ ਹਦਾਇਤਾਂ ਦਿੱਤੀਆਂ ਗਈਆਂ ਸੀ ਉੱਠਣ ਵਾਸਤੇ ਕਿਹਾ ਗਿਆ ਸੀ?
ਨਾ ਨਾ ਨਾ, ਕਿਸੇ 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 ਨੇ ਸਾਨੂੰ ਆਖਿਆ, ਮਰਜ਼ੀ ਮਰਜ਼ੀ ਨਾਲ ਉੱਠੇ।
ਆਪਣੀ ਮਰਜ਼ੀ ਨਾਲ ਉੱਠੇ।
ਜਦੋਂ ਉਦੋਂ ਜਦੋਂ ਠੁੱਕੇ ਉਦੋਂ ਉੱਠੇ ਆ, ਉਦੋਂ ਨਹੀਂ, ਪਹਿਲੋਂ ਨਹੀਂ ਉੱਠੇ।
ਤੇ ਹੁਣ ਵੀ? ਹਾਂ, ਪਹਿਲਾਂ ਨਹੀਂ ਉੱਠੇ।
ਉਦੋਂ ਸਾਡੇ ਪਿੰਡ ਬੰਦੇ ਰਹੇ ਨੇ, ਵਿੱਚ ਬੰਬ ਚੱਲਦੇ ਨਾ, ਉਦੋਂ ਵੀ ਬੰਦੇ ਫੇਰਾ ਮਾਰਨ ਆਉਂਦੇ ਸੀ, ਅੱਠ ਸੱਤ ਬੰਦੇ ਆਉਂਦੇ ਸੀ, ਸਿਆਣੇ ਸਿਆਣੇ, ਉਹਨਾਂ ਗੇੜਾ ਮਾਰ ਜਾਣਾ ਤੇ ਫੇਰ ਪਾ ਵਾਪਸ ਆ ਜਾਣਾ।
ਹਾਂ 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 ਜੀ ਜੀ।
ਹਾਂਜੀ,
ਤੇ ਮਤਲਬ ਇਹ ਕੋਈ ਅਨਾਉਂਸਮੈਂਟ ਨਹੀਂ ਹੋਈ?
ਨਾ ਨੌ ਮਿੰਟ ਕੋਈ ਨਹੀਂ।
ਤੇ ਹੁਣ ਜਿਸ ਤਰ੍ਹਾਂ ਹੋ ਰਹੀਆਂ ਵੀ ਕੀ ਲੱਗਦਾ?
ਹੁਣ ਤਾਂ ਹੁਣ ਤਾਂ ਹੁਣ ਤਾਂ ਜੀ ਹੁਣ ਤਾਂ ਆਂਦੇ ਚੰਦ ਮਿੰਟਾਂ 'ਚ ਆ ਤੇ ਨਿਕਲਣ ਦੀ ਕਰੋ, ਛੇਤੀ ਕਰ ਲਓ, ਤੇ ਹੁਣ ਤਾਂ ਗੱਲ ਕਰਨ ਵਾਲੀ ਕੋਈ ਨਹੀਂ ਰਹਿ ਗਈ।
ਹਾਂ ਹਾਂ ਤੁਸੀਂ ਇਹ ਹਾਲਾਤ ਸਾਰੇ ਵੇਖੇ ਆ, ਤੁਹਾਨੂੰ ਲੱਗਦਾ ਵੀ ਜੰਗ ਕਿਸੇ ਮਸਲੇ ਦਾ ਹੱਲ ਹੈਗਾ ਜਾਂ ਜੰਗ ਲੱਗਣੀ ਚਾਹੀਦੀ ਹੈ?
ਸਾਰੇ ਵੇਖਿਆ ਨਹੀਂ, ਸਾਨੂੰ ਤਾਂ ਐਂ ਜਾਪਦਾ ਵੀ ਜਿਵੇਂ ਨਹੀਂ ਗੱਲ ਕੋਈ ਹੈਗੀ ਤੇ ਖਵਾਹ ਜ਼ਿਆਦੇ ਨੇ ਤੇ ਇਹਦਾ ਇਹ ਤਾਂ ਲੋਕਾਂ ਜੰਗ ਜ਼ਿਆਦਾ ਲਾਤਾ ਏ ਵੀ ਆਹ ਬਣ ਗਿਆ ਫਲਾਣਾ ਥਾਂ, ਆਹ ਗੱਲ ਬਣ ਗਈ।
ਹੂੰ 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 ਹੂੰ
ਹਾਂ, ਤਾਂ ਮੇਰ ਦਾ ਮਾਰ ਸੱਚੇ ਪਾਤਸ਼ਾਹ ਕਿਰਪਾ ਹੀ ਕਰੂਗਾ ਤੇ ਦੋ ਮੁਲਕਾਂ ਦੀ ਕਿਰਪਾ ਹੀ ਰਵੇ।
ਹੂੰ ਹੂੰ
ਕੋ ਜੇ ਜੰਗ ਲੱਗ ਜੇ ਤੇ ਫਿਰ ਅੱਗੇ ਵਾਲਾ ਕੰਮ ਨਹੀਂ ਰਹਿਣਾ।
ਜਿਹੜੇ ਜਿਹੜੇ ਲੋਕ ਇਹ ਗੱਲ ਏਸੀ ਰੂਮ 'ਚ ਬਿਆਨ ਦੇਈ ਜਾਂਦੇ ਆ ਭਈ ਇੱਕ ਵਾਰੀ ਆਸਾ ਪਾਸਾ ਹੋ ਜਾਣਾ ਚਾਹੀਦਾ, ਕੱਟੀ ਕੱਟਾ ਕੱਢ ਲੈਣਾ ਚਾਹੀਦਾ, ਪਾਕਿਸਤਾਨ ਨੂੰ ਖਤਮ ਕਰ ਦੇਣਾ ਚਾਹੀਦਾ, ਨਕਸ਼ੇ ਤੋਂ ਮਿਟਾ ਦੇਣਾ ਚਾਹੀਦਾ, ਇਹੋ ਜਿਹੀਆਂ ਖਬਰਾਂ ਤੁਸੀਂ ਸੁਣਦੇ, ਉਹਨਾਂ ਨੂੰ ਕੋਈ ਜਵਾਬ ਦੇਣਾ ਚਾਹੋਗੇ?
ਉਹ ਜੀ ਜੋ ਗੁਰੂਆਂ ਨੇ ਕਿਹਾ ਏ ਵੀ ਜਿਹੜਾ ਮਾਝਾ ਏ ਇਹ ਬਾਹਰੀ ਕੋਈ ਦੀਵਾ ਜਾਊਗਾ, ਹੈਂ, ਦਬਾਬਾ ਡੜ ਫੜ।
ਹਾਂ ਹੂੰ ਆ ਆ ਹੂੰ
ਤੇ ਇਹ ਤਾਂ ਉਹਨੇ ਕਿਹਾ ਬੀਕਾਨੇਰ ਉਹਨਾਂ ਸਰੀ ਆ।
ਹੂੰ
ਉਹ ਉਹਨਾਂ ਕਿਹਾ ਚਾਹੇ ਤਾਂ ਉਹਨਾਂ ਦੇ ਵਾਕ ਪੂਰੇ ਹੋਣੇ ਜਦੋਂ ਹੋਣੇ ਆ ਤੇ ਫੇਰ ਤਾਂ ਹੋਣੀ ਹੋਣੀ ਆ, ਤੇ ਜਿੰਨੇ ਚਿਰ ਉਹ ਨਹੀਂ ਹੁੰਦਾ ਕੰਮ ਤੇ ਉਹਨੇ ਜਦੋਂ ਮੈਂ ਆਖ ਨੂੰ ਵੀ ਆਹ ਗੱਲ ਬਣਨੀ ਆ, ਉਹ ਬਣਨੀ ਆ, ਮੇਰੇ ਆਖੇ ਤਾਂ ਬਣਨੀ ਵੀ ਨਹੀਂ ਗੀ।
ਹਾਂ ਹਾਂ ਹੂੰ ਹੂੰ ਜੀ।
ਤੇ ਜਿਹੜੇ ਆਪਾਂ ਜ਼ਿਆਦਾ ਜ਼ਿਆਦਾ ਲੋਕੀ ਭੜਕਦੇ ਆ, ਲੋਕ ਭੜਕਾਓ ਜ਼ਿਆਦਾ ਵੀ ਆਹ ਫਲਾਣ ਥਾਂ ਬਣ ਗਿਆ, ਫਲਾਣ ਥਾਂ, ਵੀਡੀਓ ਪਾਈ ਜਾਂਦੇ ਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਮਾਹੌਲ ਕੋਈ ਨਹੀਂ।
ਹਾਂ, ਇੱਦਾਂ ਦਾ ਕੋਈ ਮਾਹੌਲ ਨਹੀਂ ਗਾ। ਅੱਛਾ, ਰਾਤ ਦਾ ਮਾਹੌਲ ਕਿੱਦਾਂ? ਰਾਤ ਨੂੰ ਡਰ ਤਾਂ ਨਹੀਂ ਲੱਗਦਾ?
ਰਾਤ ਦਾ ਮਾਹੌਲ, ਰਾਤੀ ਮੈਂ ਤਾਂ ਜੋ ਸੁੱਤਾ ਹੀ ਤੇ ਤਿੰਨ ਵਜੇ ਉੱਠਿਆ ਹੀ, ਤਿੰਨ ਤਿੰਨ ਵਜੇ ਦਾ ਉਤੋਂ ਹੀ ਉੱਠ ਪਈਦਾ, ਗੁਰਦੁਆਰੇ ਜਾਈਦਾ।
ਹੂੰ ਵਾਹ, ਕੀ ਬਾਤ ਹੈ।
ਇਹ ਸਿੰਘਾਂ ਦੇ ਵੀ ਮੁੜ ਕੇ ਫੋਨ ਗਿਆ ਵੀ ਆਪਣਾ ਅੱਜ ਤਾਂ ਆ ਬੰਬ ਚੱਲਿਆ।
ਹਾਂ
ਤੇ ਮੈਂ ਜਦੋਂ ਮੈਂ ਚਾਹ ਬਣਾਈ ਗੁਰਦੁਆਰੇ ਤਿੰਨ ਵ- ਸਵਾ ਤਿੰਨ ਵਜੇ, ਉਦੋਂ ਬਰਸ਼ ਚੱਲੇ ਤਿੰਨ ਕਾ ਦੋ ਦੋਵੇਂ ਬਰਸ਼ ਚੱਲਿਆ, ਉਦੋਂ ਮੁੜ ਕੇ ਕੋਈ ਨਹੀਂ ਚੱਲਿਆ।
ਜੀ, ਅੱਛਾ ਅੱਛਾ, ਹਾਂ, ਹੂੰ ਠੰਡ ਨਾਲ।
ਬਸ ਉਦੋਂ ਮੁੜ ਕੇ ਠੰਡ ਠਾਲਾ ਫੇਰ ਦਿਨ ਚੜਿਆ ਤੇ ਪਤਾ ਹੀ ਕੋਈ ਨਹੀਂ ਵੀ ਕਿਸੇ ਨੂੰ ਕੀ ਮਾਹੌਲ ਹੈ ਤੇ ਕੀ ਨਹੀਂ।
ਹੂੰ ਹਾਂ, ਵੀਰ ਜੀ ਨੂੰ ਸ਼ਾਮਲ ਕਰੀਏ। ਬਾਈ ਜੀ, ਕਿਵੇਂ ਦੇਖਦੇ ਹੋ? ਆਂਦੇ ਬੜਾ ਖਤਰਨਾਕ ਮਾਹੌਲ ਹੈ ਜੀ ਬਾਰਡਰ ਦਾ, ਕਿਵੇਂ ਦੇਖ ਰਹੇ ਹੋ?
ਨਹੀਂ ਜੀ, ਇਸ ਵਾਸਤੇ ਤਾਂ ਕੋਈ ਖਤਰਨਾਕ ਖਤਰਨਾਕ ਨਹੀਂ, ਮਾਹੌਲ ਬਹੁਤ ਸ਼ਾਂਤਮਈ ਮਾਹੌਲ ਆ।
ਹਾਂ
ਬਹੁਤ ਸਾਰੇ ਆਪੇ ਤੋਂ ਹੀ ਵੇਖ ਹੀ ਲਿਆ, ਸਾਥ ਤੇ ਲੋਕ ਬੈਠੇ ਆ, ਆਪਣੇ ਘਰਾਂ 'ਚ ਵਸਣ ਡਏ ਆ ਤੇ ਬਹੁਤ ਸੋਹਣਾ ਮਾਹੌਲ ਆ, ਬਹੁਤ ਵਧੀਆ ਚੜ੍ਹਦੀ ਕਲਾ ਦੇ ਵਿੱਚ ਸਿੰਘ ਬੈਠੇ ਆ, ਕੋਈ ਇਹੋ ਜਿਹਾ ਨਹੀਂ ਗਾ।
ਜੀ। ਹੂੰ
ਜ਼ਿਆਦਾ ਜਿਹੜਾ ਮਾਹੌਲ ਆ ਨਾ, ਇਹ ਵੀਰ ਭਰਾ ਪੱਤਰਕਾਰ ਜਿਹੜੇ ਸਾਡੇ ਟੀ ਵੀ ਤੇ ਜਦੋਂ ਵੇਹਨੇ ਆ ਨਾ ਜਾਂ ਮੋਬਾਈਲਾਂ ਤੇ ਵੇਹਨੇ ਆ, ਹੁਣ ਜੋ ਇੰਝ ਲੱਗਦਾ ਵੀ ਉਹ ਬੰਬ ਛੁੱਟਣੇ ਸ਼ੁਰੂ ਹੋ ਗਏ ਆ, ਵੀ ਜੰਗ ਲੱਗ ਗਿਆ, ਤੇ ਉਦੋਂ ਲੋਕਾਂ ਨੂੰ ਡਰਾਊ ਤੇ ਭਗੜਾਊ ਸਭ ਤੋਂ ਵੱਧ ਉਹੀ ਕਰਦੇ ਆ।
ਹੂੰ ਹੂੰ ਹਾਂ ਹਾਂ ਹਾਂ
ਅਸੀਂ ਤਾਂ ਆਨੇ ਆ ਵੀ ਭਲਾ ਮੀਡੀਆ ਪੱਤਰਕਾਰ ਭਾਵੇਂ, ਅਸੀਂ ਤਾਂ ਹੱਥ ਜੋੜਦੇ ਆ, ਭੜਕਾਊ ਬਿਆਨ ਨਾ ਦਿਓ, ਸਹੀ ਦਿਓ, ਲੋਕਾਂ ਤੱਕ ਸਹੀ ਜਾਣਕਾਰੀ ਜਾਵੇ, ਲੋਕਾਂ ਨੂੰ ਸਹੀ ਪਤਾ ਲੱਗੇ ਵੀ ਆਹ ਕੰਮ ਵਾਕਈ ਹੋਣ ਚੱਲਿਆ, ਹਨਾ।
ਹਾਂ ਹਾਂ ਜੀ, ਬਿਲਕੁਲ ਬਿਲਕੁਲ ਜੀ।
ਪੱਤਰਕਾਰਾਂ ਦੇ ਭਰਾਵਾਂ ਦੇ ਅੱਗੇ ਵੀ ਸਾਡੀ ਬੇਨਤੀ ਆ ਵੀ ਜਿਹੜੀ ਗੱਲ ਹੋਈ ਆ ਉਹਨੂੰ ਦੱਸੋ, ਉਸ ਤੋਂ ਵੱਧ ਨਾ ਦੱਸੋ।
ਹਾਂ, ਬਿਲਕੁਲ।
ਤੇ ਲੋਕਾਂ ਦੇ ਅੱਗੇ ਵੀ ਜਿਹੜੇ ਪਿੱਛੇ ਲੋਕ ਬਹਿ ਕੇ ਅਫਵਾਹਾਂ ਉਡਾਉਂਦੇ ਆ, ਕੱਲ੍ਹ ਦੀ ਅਫਵਾਹ ਇੱਕ ਨਵੀਂ ਨਵੀਂ ਆਈ ਆ ਵੀ ਲਿਸਟ ਜਾਰੀ ਕਰ ਦਿੱਤੀ ਆ ਗੌਰਮੈਂਟ ਨੇ, ਲਿਸਟ ਜਾਰੀ ਕਰ ਦਿੱਤੀ ਆ ਵੀ ਦਸ ਕਿਲੋਮੀਟਰ ਦੀ ਰੇਂਜ ਦੇ ਵਿੱਚ ਇੰਨੇ ਪਿੰਡ ਆਉਂਦੇ ਆ ਬਾਰਡਰ ਤੋਂ, ਸਾਰੇ ਪਿਛਾਂਹ ਨਿਕਲ ਜਾਣ।
ਹੂੰ ਹਾਂ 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 ਹਾਂ
ਉਹ ਜਦੋਂ ਸਾਨੂੰ ਵੀ ਆਈ ਆ, ਮੇਰੇ ਕੋਲ WhatsApp ਤੇ ਆਈ ਗਰੁੱਪ ਦੇ ਵਿੱਚ, ਜਦੋਂ ਮੈਂ ਵੇਖੀ ਤਾਂ ਉਹਦੇ ਵਿੱਚ ਮੈਂ ਮੈਸੇਜ ਪੜ੍ਹਿਆ ਤੇ ਆਇਆ ਵਾਕਿਆ ਆ, ਪਰ ਉਹਦੇ ਉੱਤੇ ਕਿਤੇ ਪੰਜਾਬ ਗੌਰਮੈਂਟ ਤੋਂ ਸਾਈਨ ਨਹੀਂ ਹੈਗੇ, ਕਿਤੇ ਸੈਂਟਰ ਗੌਰਮੈਂਟ ਦੇ ਸਾਈਨ ਨਹੀਂ ਹੈਗੇ, ਕਿਤੇ ਡੀ ਸੀ ਦੇ ਸਾਈਨ ਨਹੀਂ ਹੈਗੇ, ਕਿਸੇ ਬਲਾਕ ਵਾਲੇ ਦੇ ਵੀਰ ਦੇ ਸਾਈਨ ਨਹੀਂ ਹੈਗੇ।
ਜੀ, ਹਾਂ ਹੂੰ ਜੀ।
ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਇਹ ਜਿਹੜੀਆਂ ਇਹ ਅਫਵਾਹਾਂ ਆਈਆਂ ਕਿੱਥੋਂ ਆ?
ਹਾਂ
ਅਸਕਰ ਜਿੰਨੇ ਇਹ ਲ- ਜਾਂ ਕੀਤੀ ਜਾਂ ਡੀਸੀ ਸਾਹਿਬ ਨੇ ਕੀਤੀ ਆ ਜਾਂ ਕੋਈ ਬਲਾਕ ਵੱਲੋਂ ਹੋਈ ਆ ਜਾਂ ਕੋਈ ਸੈਂਟਰ ਵੱਲੋਂ ਹੋਈ, ਉਹਨਾਂ ਨੇ ਆਪਦਾ ਸਾਈਨ ਕਰਨੇ ਆ।
ਹਾਂ ਬਿਲਕੁਲ ਜੀ।
ਵੀ ਆਹ ਫਲਾਣੇ ਬੰਦੇ ਨੇ ਸਾਈਨ ਕਰਕੇ ਵੀ ਤੁਹਾਨੂੰ ਕਰ ਦਿੱਤਾ।
ਹੂੰ
ਉਹਨਾਂ ਨਾਲ ਤਾਂ ਸਾਡੇ ਕੋਲ ਇਦਾਂ ਦੀ ਗੱਲ ਹੀ ਨਹੀਂ ਗੀ। ਇਹ ਕਿਉਂ ਅਫਵਾਹਾਂ 'ਚ ਪੈਂਦੇ ਜੋ?
ਹਾਂ ਹਾਂ
ਜਿਹੜੇ ਤਾਂ ਲੋਕ ਨੂੰ ਪਤਾ ਉਹ ਤਾਂ ਵਿਚਾਰੇ ਬਚ ਜਾਂਦੇ, ਜਿਨ੍ਹਾਂ ਨੂੰ ਨਹੀਂ ਪਤਾ ਉਹ ਆਂਦੇ ਵੀ ਲਿਸਟ ਆ ਗਈ, ਲਿਸਟ ਆ ਗਈ, ਭੱਜ ਭੱਜ ਚੱਲੋ।
ਬਾਅਦ ਚ ਉਹਨਾਂ ਨੇ ਪ੍ਰੈਸ ਨੋਟ ਦੇ ਦਿੱਤਾ ਡੀਸੀ ਸਾਹਿਬ ਨੇ ਵੀ ਇਦਾਂ ਦੀ ਕੋਈ ਗੱਲਬਾਤ ਨਹੀਂ।
ਬਾਅਦ ਬਾਅਦ ਚ ਉਹਨਾਂ ਨੇ ਦਿੱਤਾ ਵੀ ਹੈਗਾ। ਉਹ ਕੱਲ੍ਹ ਨਾਰਲੀ ਸਾਹਿਬ ਡੀਸੀ ਸਾਹਿਬ ਆਏ, ਅਸੀਂ ਮਿਲ ਕੇ ਆਏ ਆ।
ਹਾਂ ਜੀ ਜੀ ਜੀ
ਅਸੀਂ ਡੀਸੀ ਸਾਹਿਬ ਨੂੰ ਮਿਲੇ ਆ, ਉੱਥੇ ਐਸਐਸਪੀ ਸਾਹਿਬ ਵੀ ਆਇਆ, ਡੀਐਸਪੀ ਸਾਹਿਬ ਭਿੱਖੀਵਿੰਡ ਸਾਹਿਬ ਵੀ ਆਏ ਆ।
ਹਾਂ
ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ, ਉਹਦਾ ਵੀ ਇਹੋ ਜਿਹੀ ਗੱਲ ਜੇ ਹੋਊ ਕੋਈ ਕਰਾਂਗੇ ਨਾ ਤੇ ਪਹਿਲਾਂ ਤੁਹਾਡਾ ਰਹਿਣ ਵਾਸਤੇ ਕੈਂਪ ਬਣਾਵਾਂਗੇ, ਤੁਹਾਡੇ ਵਾਸਤੇ ਪ੍ਰਬੰਧ ਬਣਾਵਾਂਗੇ, ਫਿਰ ਤੁਹਾਨੂੰ ਆਖਾਂਗੇ ਵੀ ਅੱਜ ਤੋਂ ਉੱਠੋ ਵੀ ਇੱਥੇ ਤੁਹਾਨੂੰ ਬਹਾਉਣੇ ਆ।
ਹੂੰ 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 ਹੂੰ
ਇੱਦਾਂ ਨਹੀਂ ਤੁਹਾਨੂੰ ਅਸੀਂ ਉਠਾਉਂਦੇ, ਇੱਦਾਂ ਮਤਲਬ ਇੱਦਾਂ ਦੇ ਕੰਮ ਕੋਈ ਨਹੀਂ ਗਾ, ਐਵੇਂ ਭੜਕਾਊ ਦੇ ਵਿੱਚ ਨਾ ਆਓ। ਅਸੀਂ ਵੀ ਲੋਕਾਂ ਨੂੰ ਬਿਆਨ ਕਰਦੇ ਆ ਵੀ ਨਾ ਆਓ, ਜਿਹੜੀ ਸਹੀ ਗੱਲ ਹੁੰਦੀ ਆ ਉਹਦੇ ਉੱਤੇ ਪਹਿਰਾ ਦਿਓ, ਦੂਜੀ ਤੇ ਨਾ ਦਿੱਤਾ ਜਾਵੇ।
ਹੂੰ ਜਿਹੜਾ ਨਾ ਥੋੜਾ ਨੈਸ਼ਨਲ ਮੀਡੀਆ ਤੇ ਆਈ ਹੈ ਵੀ ਨੈਸ਼ਨਲ ਮੀਡੀਆ ਵੱਲੋਂ ਨਾ ਅੱਠ ਤੇ ਨੌ ਵਾਲੀ ਰਾਤ ਨੂੰ ਜਿਹੜੀਆਂ ਬਿਆਨਬਾਜ਼ੀ ਦਾਗੀ ਗਈ ਵੀ ਲਾਹੌਰ ਦੇ ਵਿੱਚ ਬੰਬ ਸੁੱਟੇ ਗਏ, ਲਾਹੌਰ ਦਾ ਏਅਰਪੋਰਟ ਤਬਾਹ ਹੋ ਗਿਆ ਜੀ, ਕਰਾਚੀ ਅਸੀਂ ਮੱਲ ਲਈ ਜੀ, ਭਾਰਤੀ ਫੌਜਾਂ ਦਾਖਲ ਹੋ ਗਈਆਂ ਜੀ, ਪਾਕਿਸਤਾਨ ਡੁੱਬ ਕੇ ਮਰੂਗਾ ਜੀ, ਅਸੀਂ ਪਾਣੀ ਛੱਡ ਦਿੱਤਾ ਜੀ। ਉਹਨਾਂ ਨੂੰ ਕੁਝ ਕਹਿਣਾ ਚਾਹੋਗੇ ਵੀ ਭਾਈ ਕਿਸ ਤਰ੍ਹਾਂ ਦੀ ਖਬਰ, ਕਿ ਉਹ 'ਚ ਸੱਚਾਈ ਹੈਗੀ ਕੋਈ?
ਨਹੀਂ ਜੀ, ਉਹਦੇ ਵਿੱਚ ਇੱਕ ਪੈਸਾ ਵੀ ਸੱਚਾਈ ਨਹੀਂ ਹੈਗੀ।
ਹੂੰ
ਨਾ ਤਾਂ ਉੱਧਰ ਕੋਈ ਬੰਬਾਂ ਦਾ ਅਸੀਂ ਤਾਂ ਕੋਈ ਵੇਖਿਆ ਨਹੀਂ ਕੋਈ ਬੰਬ ਸੁੱਟਿਆ, ਉਹਨਾਂ ਨੂੰ ਪਤਾ ਹੋਊ, ਚਲੋ ਗੌਰਮੈਂਟ ਨੂੰ ਪਤਾ ਹੋਊਗਾ ਵੀ ਸਾਡੇ ਕੋਲ ਕਿਹੜੀ ਲਿਸਟ ਹੈ ਬੰਬਾਂ ਦੀ।
ਹਾਂ ਹਾਂ
ਤੇ ਨਾ ਕੋਈ ਕਰਾਚੀ ਮੱਲੀ ਆ, ਨਾ ਹੁਣ ਉਹ ਪਾਕਿਸਤਾਨ ਦਾ ਜਿਹੜਾ ਮੀਡੀਆ ਗੋਦੀ ਉੱਧਰ ਵੀ ਹੈਗਾ, ਉਹ ਆਂਦਾ ਵੀ ਅਸੀਂ ਪੰਜਾਬ ਮੱਲ ਲਿਆ, ਪੰਜਾਬ ਦੇ ਸ਼ਹਿਰ ਮੱਲੇ ਗਏ, ਪੰਜਾਬ ਦੇ ਉਹ ਮੱਲਿਆ ਗਿਆ, ਪੰਜਾਬ ਦਾ ਉਹ ਪੰਜਾਬ ਨੂੰ ਆਂਦਾ ਅਸੀਂ ਮੱਲ ਲਿਆ ਤੇ ਇਹ ਆਂਦੇ ਅਸੀਂ ਉਹਨਾਂ ਨੂੰ ਮੱਲਿਆ, ਨਾ ਉਹਨਾਂ ਨੂੰ ਮੱਲਿਆ ਨਾ ਇਹਨਾਂ ਨੂੰ ਮੱਲਿਆ।
ਹਾਂ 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 ਸਹੀ ਹੈ। ਹੂੰ ਹਾਂ ਹੂੰ ਆ
ਅਸੀਂ ਤਾਂ ਨਾ ਮੱਲੋ ਹੀ, ਆਪ ਆਪਣੀ ਰੋਟੀ ਖਾਓ, ਸਾਨੂੰ ਵੀ ਖਾਣ ਦਿਓ, ਆਪ ਵੀ ਖਾਓ।
ਹੂੰ
ਜਿਹੜੇ ਲੋਕ ਆ, ਪਬਲਿਕ ਆ, ਨੁਕਸਾਨ ਪਬਲਿਕ ਦਾ, ਕੁਛ ਨਹੀਂ ਜਾਣਾ ਇਹਨਾਂ ਸਰਕਾਰਾਂ ਦਾ, ਦੂਜਿਆਂ ਦਾ ਕੁਛ ਨਹੀਂ ਜਾਣਾ, ਪਬਲਿਕ ਦਾ ਨੁਕਸਾਨ ਆ, ਜਨਤਾ ਦਾ ਨੁਕਸਾਨ ਆ, ਦੋਵੇਂ ਤਰ੍ਹਾਂ ਦਾ ਵਿੱਚ ਖੂਨ ਆਪਣਾ ਹੈ,
ਸਹੀ ਹੈ। ਹੂੰ ਜੀ ਜੀ ਬਿਲਕੁਲ ਬਿਲਕੁਲ।
ਹਨਾ। ਇਹ ਕਰਕੇ ਹਾਂ, ਇਹ ਕਰਕੇ ਅਸੀਂ ਆਨੇ ਆ ਵੀ ਹੱਥ ਜੋੜ ਕੇ ਰਿਕੁਐਸਟ ਆ ਵੀ ਜਿਹੜੇ ਸਾਨੂੰ ਇਹੋ ਜਿਹੀਆਂ ਅਫਵਾਹਾਂ ਉਡਾਉਂਦੇ ਆ ਵੀਰ ਜੀ, ਨਾ ਉਡਾਈ।
ਆ ਆ ਆ ਰਿਹਾ ਤੁਹਾਡੇ ਕੋਲ ਜੀ। ਨਾ ਉਡਾਈਆਂ। ਹਾਂਜੀ ਬਾਪੂ ਜੀ।
ਬਾਕੀ ਇਹ ਗੱਲ ਆ ਵੀ ਜਿੰਨਾ ਚਿਰ ਪਾਕਿਸਤਾਨ ਫਾਇਰਿੰਗ ਨਹੀਂ ਨਾ ਬੰਦ ਕਰ ਰਿਹਾ, ਇੰਨਾ ਚਿਰ ਗੱਲਬਾਤ ਦਾ ਮਸਲਾ ਹੱਲ ਨਹੀਂ ਹੋ ਹੋ ਸਕਦਾ।
ਹਾਂ, ਮਸਲਾ ਹੱਲ ਨਹੀਂ ਆ ਜੀ।
ਜਿੰਨਾ ਚਿਰ ਭਾਵੇਂ ਦੋਵੇਂ ਤਰ੍ਹਾਂ ਜੋ ਮਰਜ਼ੀ ਭਾਵੇਂ ਲੜਾਈ ਲੱਗੇ ਚਾਹੇ ਨਾ ਲੱਗੇ, ਇਹ ਜਿੰਨਾ ਚਿਰ ਅੱਤਵਾਦ ਦਾ ਮਸਲਾ ਹੈ, ਜਿੰਨਾ ਚਿਰ ਆਪਾਂ ਜਿਹੜਾ ਮੁਲਕ ਆ ਉਹ ਸਹਿਮਤੀ ਮੰਗਦਾ ਪਬਲਿਕ ਵੱਲੋਂ ਕੀ ਚਾਹੁੰਦੇ ਜੇ, ਤੇ ਨੁਕਸਾਨ ਬੜਾ ਹੈ।
ਹੂੰ ਹੂੰ ਹਾਂ ਹਾਂ
ਇਕਹੱਤਰ ਵਾਲੇ ਜੰਗ 'ਚ ਵੀ ਬੜਾ ਨੁਕਸਾਨ ਹੋਇਆ ਤੇ ਬਾਰਡਰ ਵਾਲੇ ਪਿੰਡਾਂ ਦੇ ਪੱਲੇ ਕੁਛ ਨਹੀਂ ਰਹਿੰਦਾ।
ਹਾਂ ਹਾਂ ਜੀ
ਹਾਂਜੀ, ਪਬਲਿਕ ਦਾ ਨੁਕਸਾਨ ਬੜਾ ਹੈ। ਬਾਕੀ ਜਿੰਨਾ ਚਿਰ ਪਾਕਿਸਤਾਨ ਬੰਦ ਨਹੀਂ ਨਾ ਕਰਦਾ ਵਾਰਦਾਤਾਂ, ਓਨਾ ਚਿਰ ਨਹੀਂ ਸਮਝੌਤਾ ਹੋ ਸਕਦਾ।
ਸਹੀ ਹੈ। ਇਹ ਇੱਕ ਸਵਾਲ ਭਾਜੀ ਤੁਹਾਡੇ ਤੋਂ ਹੋਰ ਲੈਣਾ ਚਾਹੂੰਗਾ।
ਹਾਂਜੀ।
ਕੁਝ ਲੋਕ ਨਾ ਇਹ ਗੱਲਾਂ ਕਰ ਰਹੇ ਆ ਵੀ ਬਾਰਡਰ ਵਾਲੇ ਸੁਣਿਆ ਸੀ ਦਲੇਰ ਬੜੇ ਆ, ਪਰ ਹੁਣ ਕਹਿੰਦੇ ਨਹੀਂ ਸਾਨੂੰ ਜੰਗ ਨਹੀਂ ਚਾਹੀਦੀ, ਉਹਨਾਂ ਨੂੰ ਕੋਈ ਜਵਾਬ ਦੇਣਾ ਚਾਹੋਗੇ?
ਨਹੀਂ ਜੀ, ਵੇਖੋ ਜੀ, ਦਲੇਰੀ ਕਿਸੇ ਕੰਮ ਦੀ ਹੁੰਦੀ ਆ, ਹਨਾ।
ਹਾਂ
ਕਿਸੇ ਨੂੰ ਮਾਰ ਕੇ ਤੇ ਢਿੱਡ ਭਰਨਾ ਆਪਦਾ ਤਾਂ ਉਹ ਦਲੇਰੀ ਨਹੀਂ ਗਾ, ਹਨਾ ਜੀ।
ਹਾਂ ਬਿਲਕੁਲ ਜੀ।
ਦਲੇਰੀ ਹੁੰਦੀ ਹੈ ਮਤਲਬ ਦਲੇਰ ਕਰਕੇ ਬੈਠੇ ਆ।
ਹਾਂ ਬਿਲਕੁਲ।
ਹੁਣ ਕੱਲ੍ਹ ਦੀਆਂ ਕਿੰਨੀਆਂ ਅਫਵਾਹਾਂ ਆਉਂਦੀਆਂ ਪੱਟੀ ਸ਼ਹਿਰ ਦੇ ਵਿੱਚ, ਇੱਥੇ ਤੂਤ ਭੰਗਾਲੇ, ਜਲੰਧਰ ਦੇ ਵਿੱਚ, ਅੱਛਾ, ਹੁਸ਼ਿਆਰਪੁਰ ਤੁਹਾਡੇ ਰਿਸ਼ਤੇਦਾਰੀ ਉਹ ਦੱਸਣ ਦੇ ਮਜਾਲਾਂ ਡੇਪੀਆਂ, ਤੇ ਜੇ ਅਸੀਂ ਦਲੇਰ ਨਾ ਹੁੰਦੇ ਤਾਂ ਫਿਰ ਬਾਰਡਰ ਦੇ ਉੱਤੇ ਬੈਠੇ ਕਾਹਦੇ ਵਾਸਤੇ ਹੁੰਦੇ, ਹਨਾ ਜੀ?
ਹਾਂ ਜੀ ਜੀ, ਹਾਂ ਬਿਲਕੁਲ ਸਹੀ ਹੈ,
ਪਰ ਅਸੀਂ ਇਹ ਨਹੀਂ ਚਾਹੁੰਦੇ ਵੀ ਸਾਡੇ ਭਰਾ, ਅਸੀਂ ਨਾ ਦੋਵੇਂ ਬੰਨੇ ਸਾਡੇ ਭਰਾ ਹੈ, ਕਿਸੇ ਬੰਨੇ ਨੁਕਸਾਨ ਨਹੀਂ ਹੋਣਾ ਚਾਹੀਦਾ।
ਬਿਲਕੁਲ। ਉਹ ਵੀ ਪੰਜਾਬ ਸਾਡਾ, ਇਹ ਵੀ ਸਾਡਾ, ਬਿਲਕੁਲ
ਕੋਈ ਵੀ ਸਿੱਖ ਜਿਹੜਾ ਨਾ ਅਸਲੀ ਸਿੱਖ, ਉਹ ਕਿਸੇ ਦਾ ਬੁਰਾ ਮੰਨ ਕੇ ਰਾਜੀ ਨਹੀਂ, ਉਹ ਕਿਸੇ ਦਾ ਘਰ ਉਜਾੜ ਕੇ ਆਪਦਾ ਘਰ ਨਹੀਂ ਵਸਾਉਂਦਾ, ਉਹ ਅਗਲਾ ਸਰਬੱਤ ਦਾ ਭਲਾ ਮੰਗਦਾ।
ਜੀ। ਸਰਬੱਤ ਦਾ ਭਲਾ ਮੰਗਣਾ ਜੀ। ਹਾਂਜੀ ਸਰ, ਬਾਰਡਰ ਦਾ ਇਲਾਕਾ ਹੈ, ਬਾਰਡਰ 'ਚ ਬੈਠੇ ਹੋ, ਲੋਕੀ ਆਂਦੇ ਆ ਵੀ ਬਾਪੂ ਡਰ ਗਏ ਆ, ਤੇ ਹੁਣ ਜਰਾ ਦੱਸਿਓ ਵੀ ਕਿੱਦਾਂ ਡਰ ਲੱਗਦਾ ਰਾਤ ਨੂੰ?
ਨਹੀਂ, ਬਿਲਕੁਲ ਨਹੀਂ, ਨਹੀਂ, ਬਿਲਕੁਲ ਨਹੀਂ ਡਰੇ, ਡਰ ਕੇ ਬੈਠੇ ਆ।
ਹਾਂ, ਅੱਛਾ, ਰਾਤ ਨੂੰ ਜਦੋਂ ਬੱਤੀ ਜਾਂਦੀ ਆ ਕਹਿੰਦੇ ਉਦੋਂ ਕੁ ਜ਼ਿਆਦਾ ਘਾਊ ਮਾਊ ਜਿਹਾ ਹੁੰਦਾ, ਕੁਛ ਹੁੰਦਾ ਇਦਾਂ ਦਾ?
ਹਾਂਜੀ, ਉਹ ਤਾਂ ਫਰਕ ਪੈਂਦਾ ਹੀ ਆ ਫਿਰ।
ਹੂੰ,
ਹਾਂਜੀ, ਪਰ ਇਹਨਾਂ ਨੂੰ ਪਤਾ ਕਿਵੇਂ, ਪਤਾ ਨਹੀਂ ਕਿਵੇਂ ਲੱਗ ਜਾਂਦਾ।
ਅੱਛਾ,
ਅੱਠ ਵਜੇ ਕੋਈ ਧਮਾਕਾ ਨਹੀਂ ਹੁੰਦਾ, ਸਾਢੇ ਅੱਠ ਵਜੇ ਧਮਾਕਾ ਨਹੀਂ ਹੁੰਦਾ, ਨੌ ਵਜੇ ਬੱਤੀ ਬੰਦ ਹੋਈ, ਉਸੇ ਵੇਲੇ ਧਮਾਕਾ ਹੋ ਜਾਂਦਾ।
ਹਾਂ ਹਾਂ ਹਾਂ,
ਇਹ ਪਤਾ ਨਹੀਂ ਰਲ ਮਿਲ ਕੇ ਆਪ ਕੀ ਕਰੀ ਜਾਂਦੇ ਆ।
ਬੱਤੀ ਬੁਝਾਉਣ ਤੋਂ ਬਾਅਦ ਧਮਾਕਾ ਕਰਦੇ ਆ।
ਹਾਂ, ਹਾਂਜੀ।
ਚਲੋ ਆਪਾਂ ਦੂਜਿਆਂ ਨੂੰ ਸ਼ਾਮਲ ਕਰ। ਹਾਂਜੀ ਭਾਊ ਜੀ।
ਵੇਖੋ ਜੀ, ਗੱਲ ਇਹ ਆ ਵੀ ਜਿਹੜੀ ਗੱਲ ਕਹੀ ਗਈ ਉਹ ਸੱਚ ਆ ਤੇ ਸੱਚ ਦਾ ਹੀ ਬੇੜਾ ਪਾਰ ਹੋਣਾ।
ਹਾਂ ਹਾਂ
ਝੂਠ ਤਾਂ ਜਿੰਨਾ ਮਰਜ਼ੀ ਮਾਰੀ ਜਾਓ, ਝੂਠ ਕਿਸੇ ਦੇ ਪਿਓ ਦਾ।
ਜੀ,
ਤੇ ਜੇ ਭਾਈ ਸਾਹਿਬ ਨੇ ਗੱਲ ਕੀਤੀ ਆ ਵੀ ਦਲੇਰੀ ਵਾਲੀ ਗੱਲ, ਦਲੇਰੀ ਕਿਸੇ ਹੱਦ ਤੱਕ ਹੁੰਦੀ ਆ ਤੇ ਦਲੇਰੀ ਨਾਲ ਹੀ ਦਿਨ ਕੱਟੇ ਜਾਂਦੇ ਆ, ਬਿਨਾਂ ਦਲੇਰੀ ਤੋਂ ਦਿਨ ਨਹੀਂ ਕੱਟਿਆ ਜਾਂਦਾ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ,
ਤੇ ਜਵਾਕਾਂ 'ਚ ਖੇਡਦਿਆਂ ਹੱਸਦਿਆਂ ਖੇਡਦਿਆਂ ਦਿਨ ਲੰਘਦੇ ਤੇ ਉਹ ਸੌਖਾ ਹੋ ਜਾਂਦਾ ਬੰਦਾ।
ਹਾਂ,
ਜਦੋਂ ਪਰਦੇਸੀ ਹੋ ਜਾਂਦਾ ਉਦੋਂ ਜਰਾ ਕੁ ਔਖਾ ਹੋ ਜਾਂਦਾ।
ਹੂੰ
ਪਰਦੇਸੀ ਵਾਂਗ ਹੀ ਦਿਨ ਫਿਰ ਲੰਘਣ ਲੱਗ ਪੈਂਦੇ ਆ ਤੇ ਘਰ ਛੱਡ ਕੇ ਪਰਦੇਸੀ ਹੋਣਾ ਬੜਾ ਔਖਾ ਹੋ ਜਾਂਦਾ।
ਜੀ ਜੀ ਬਿਲਕੁਲ,
ਤੇ ਇਹ ਕਰਕੇ ਮੈਂ ਕਹਿੰਦਾ ਵੀ ਘਰ ਹੀ ਵਸਦਾ ਰਹੇ ਤੇ ਉਹ ਚੰਗੀ ਗੱਲ ਹੁੰਦੀ ਆ।
ਹਾਂ ਸਹੀ ਗੱਲ। ਆਪਾਂ ਪੁਰਾਣੀ ਜੀ ਜੀ,
ਇਹ ਜਿੰਨੇ ਵੀ ਬਜ਼ੁਰਗ ਬੈਠੇ ਆ ਜੀ, ਇਹ ਸਾਰੇ ਇਸੇ ਦਲੇਰੀ ਕਰਕੇ ਆਂਦੇ ਆ ਵੀ ਪ੍ਰਸ਼ਾਸਨ ਸਾਨੂੰ ਦੱਸੇ, ਭਲਾ ਪੰਜਾਬ ਗੌਰਮੈਂਟ ਦਾ ਹੈ ਤੇ ਭਲਾ ਸੈਂਟਰ ਗੌਰਮੈਂਟ ਦਾ, ਪ੍ਰਸ਼ਾਸਨ ਦੱਸੇ ਸਾਨੂੰ ਕੀ ਚਾਹੀਦਾ ਤੇ ਅਸੀਂ ਉਹਨਾਂ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਤੁਰਾਂਗੇ।
ਹਾਂ ਹਾਂ। ਮੈਂ ਉਹੀ ਸਵਾਲ ਮੇਰਾ ਅਗਲਾ ਇਹੋ ਹੀ ਕਿ ਮੰਨ ਲਓ ਇਦਾਂ ਸਥਿਤੀ ਬਣਦੀ ਆ ਵੀ ਅਸੀਂ ਪੁਰਾਣੇ ਬਾਪੂਆਂ ਤੋਂ ਸੁਣਦੇ ਹੁੰਦੇ ਆ ਵੀ ਸਾਡੇ ਜਿਹੜੇ ਵੱਡੇ ਸੀ ਉਹ ਛੋਲੇ ਭੁੰਨ ਭੁੰਨ ਜਿਹੜੇ ਦੇ ਕੇ ਆਉਂਦੇ ਹੁੰਦੇ ਸੀ ਬਾਰਡਰਾਂ ਤੇ, ਜੇ ਉਦਾਂ ਦੀ ਕੋਈ ਸਥਿਤੀ ਬਣ ਗਈ ਤੇ ਫਿਰ ਦੁਬਾਰਾ ਜਾਓਗੇ?
ਦਿੰਦੇ ਮੈਂ ਜੋ ਕਰਨਗੇ ਜੀ ਤੁਹਾਨੂੰ ਆਰਡਰ ਮਾਰਨ, ਗੱਫਾ ਚਾਹੀਦਾ, ਪਾਣੀ ਚਾਹੀਦੀ ਹੈ, ਚਾਹ ਚਾਹੀਦਾ, ਕੀ ਚਾਹੀਦਾ, ਅਸੀਂ ਖਲੋਵਾਂਗੇ ਤੇ ਨਾਲ ਲਵਾਂਗੇ, ਇਹਨਾਂ ਦੇ ਨਾਲ ਤੁਰਾਂਗੇ, ਜਦੋਂ ਆਖਣਗੇ ਉਹਨੂੰ ਤੁਰਾਂਗੇ ਅਸੀਂ, ਅਸੀਂ ਛੱਡ ਕੇ ਨਹੀਂ ਭੱਜਦੇ, ਪਰ ਇਹ ਨਾ ਕਿਤੇ ਛੱਡ ਕੇ ਭੱਜਣ ਸਾਨੂੰ।
ਹਾਂ, ਹੂੰ, ਹਾਂ ਹਾਂ ਹਾਂ। ਬਾਪੂ ਜੀ, ਬਾਪੂ ਨੂੰ ਪੁੱਛ ਲਈਏ, ਬਾਪੂ ਜਾਂਦਾ ਰਿਹਾ ਪਹਿਲਾਂ? ਆਂਦੇ ਛੋਲੇ ਲੈ ਕੇ ਜਾਂਦੇ ਰਹੇ ਤੁਸੀਂ?
ਅਰੇ ਛੋਲੇ ਹੱਡ ਗਏ ਤੇ ਲੰਗਰ ਲੈ ਕੇ ਜਾਂਦੇ ਰਹੇ ਆ, ਲੱਸੀਆਂ ਲੈ ਕੇ ਜਾਂਦੇ ਰਹੇ ਆ, ਤੇ ਜਦੋਂ ਖਵਾ ਕੇ ਰਾਜੋ ਉਹਨਾਂ ਦਾ ਢਿੱਡ ਭਰ ਲੈਣਾ ਤੇ ਉਹਨਾਂ ਸਾਡੇ ਤੋਂ ਅੱਗੇ ਭੱਜ ਕੇ ਆ ਜਾਣਾ ਤੇ ਉਹ ਉੱਥੇ ਵੀ ਕੀ ਕਰੂਗਾ?
ਵਾਹ, ਹਾਂ। ਇੱਕ ਉਹ ਘਟਨਾ ਤੁਸੀਂ ਦੱਸ ਰਹੇ ਵੀ ਅਸੀਂ ਰੋਟੀ ਲੈ ਕੇ ਗਏ, ਸਾਡੇ ਵੱਡ ਵੱਡ ਵਡੇਰੇ ਉਧਰੋਂ ਗੋਲੀ ਚੱਲ ਗਈ, ਕੀ ਹੋਇਆ ਸੀ ਉਹ ਪੂਰਾ ਘਟਨਾ?
ਆਹ ਗੋਲ ਚੱਲ ਗਈ। ਪੂਰਾ ਘਟਨਾ ਉਹ ਦੱਸਣ ਡਿਆ ਵੀ ਇਹਨੇ ਫੌ- ਫੌਜੀਆਂ ਬਾਰੇ ਗਏ ਨਾ, ਫੌਜੀਆਂ ਬਾਰੇ ਫੌਜੀਆਂ ਲੰਗਰ ਲੈ ਕੇ ਗਏ ਉਹਨਾਂ ਦੇ ਪਾਕਿਸਤਾਨ ਚ ਗਏ, ਪਾਕਿਸਤਾਨ ਦੇ ਵਿੱਚ, ਤੇ ਉਹ ਲੰਗਰ ਪਾਣੀ ਖਵਾ ਕੇ ਉਹਨਾਂ ਰੱਜ ਲਿਆ ਤੇ ਉਹ ਦੂਜੇ ਗਏ ਗੋਰਖੇ ਗਏ, ਜੋ ਭੱਜੇ ਤੇ ਪਿਛਾਂਹ ਆ ਗਏ ਤੇ ਸਾਡੇ ਬੰਦੇ ਉੱਧਰ ਉਹ ਉੱਥੇ ਰਹਿ ਗਏ।
ਹਾਂ ਹਾਂ ਹਾਂ, ਅੱਛਾ, ਹਾਂ, ਤੁਸੀਂ ਉੱਥੇ ਰਹਿ ਗਏ।
ਸਾਡੇ ਬੰਦੇ ਸਾਡੇ ਬਜ਼ੁਰਗ ਵੱਡੇ ਸੀ, ਅਸੀਂ ਛੋਟੇ ਉਦੋਂ, ਤੇ ਉਹ ਪਿਛਾਂਹ ਆ ਗਏ ਤੇ ਉਹ ਮਗਰੋਂ ਆਏ।
ਅੱਛਾ ਜੀ, ਹਾਂ ਹਾਂ
ਇਹੋ ਜਿਹਾ ਹਾਲ ਆ, ਜਿਹੜਾ ਸਿੱਖ ਆ, ਸਿੱਖ ਕਦੀ ਵਾਸਤੇ ਇਹ ਕੰਮ ਨਾ ਕਰੂਗਾ, ਮਰ ਜਾਊਗਾ ਪਿਛਾਂਹ ਨਾ ਹਟੂਗਾ, ਉਹ ਤਾਂ ਨਾ ਫਰਜ਼ੀ ਹਟਦਾ।
ਹਾਂ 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 ਜੀ ਜੀ ਜੀ,
ਹੁਣ ਕਿਸਾਨ ਅੱਗੇ ਬਾਰਡਰ ਤੇ ਕੰਮ ਕਰਦੇ ਆ, ਕਿਸਾਨ ਬਾਰਡਰ ਤੇ ਕੰਮ ਕਰਦੇ ਆ ਤੇ ਬੀ ਐਸ ਐਫ ਸੂਏ ਤੇ ਆ ਕੇ ਬੈਠੀ ਆ।
ਹੁਣ ਗੱਲ ਬਣੀ। ਹਾਂ ਹਾਂ, ਇਹ ਇਹ ਨਹੀਂ ਪਤਾ ਲੱਗਦਾ ਵੀ ਕਿਸਾਨ ਸਾਡੀ ਰਖਵਾਲੀ ਹੈ ਕਿ ਬੀਐਸਐਫ ਸਾਡੀ ਰਖਵਾਲੀ ਹੈ।
ਹਾਂ, ਹੁਣ ਹੁਣ ਬਾਰਡਰ ਤੇ ਇਹਨਾਂ ਨੂੰ ਕੋਈ ਖਤਰਾ ਨਹੀਂ, ਹੁਣ ਤਾਰ ਸਾਰੀ ਵਿਹਲੀ ਆ, ਗੇਟ ਸਾਰੇ ਖਾਲੀ ਪਏ ਆ ਤੇ ਬੀਐਸਐਫ ਜਿਹੜੀ ਉਹ ਸੂਏ ਤੇ ਆ ਕੇ ਬੈਠੀ ਆ।
ਹਾਂ, ਆਹਾ, ਬਿਲਕੁਲ ਸਹੀ ਹੈ।
ਹਾਂਜੀ, ਹਾਂ,
ਮਤਲਬ ਤੁਹਾਨੂੰ ਕੋਈ ਖਤਰਾ ਮਹਿਸੂਸ ਨਹੀਂ ਹੋ ਰਿਹਾ?
ਨਹੀਂ ਹੋ ਰਿਹਾ ਜੀ।
ਨਹੀਂ, ਸਾਨੂੰ ਕੋਈ ਨਹੀਂ, ਸਾਨੂੰ ਕੋਈ ਖਤਰਾ ਨਹੀਂ ਗਾ, ਨਾ ਸਾਨੂੰ ਕੋਈ ਡਰ ਹੀ ਆ।
ਹਾਂਜੀ। ਹਾਂ ਹਾਂ
ਤੈਨੂੰ ਤਾਂ ਦੱਸਿਆ ਵੀ ਮੈਂ ਤੜਕੇ ਉੱਠਿਆ ਤਿੰਨ ਵਜੇ, ਰੱਜ ਕੇ ਸੁੱਤਾ ਹੈ, ਤੇ ਮੁੜ ਕੇ ਦੱਸਿਆ ਵੀ ਆਪਣਾ ਰਾਤ ਬੰਬ ਚੱਲਿਆ।
ਹਾਂ ਹਾਂ
ਮੈਂ ਕਿਹਾ ਚੱਲਿਆ, ਕੋਈ ਗੱਲ ਨਹੀਂ।
ਹਾਂ
ਦਿਨੇ ਬਰੱਠ ਤੋਂ ਚੱਲੇ ਆ, ਉਹ ਪਤਾ ਲੱਗਾ ਵੀ ਚੱਲੇ ਆ।
ਜੀ। ਚਲੋ ਤੁਹਾਡਾ ਤਜਰਬਾ, ਜੰਗ ਕਿਸੇ ਮਸਲੇ ਦਾ ਹੱਲ ਹੈਗੀ ਹੈ?
ਮਸਲੇ ਦਾ ਲੱਲ ਜਾਪਦਾ ਕੋਈ ਨਹੀਂ ਆ।
ਹੂੰ
ਅਸੀਂ ਤਾਂ ਆਨੇ ਵੀ ਕੋਈ ਗੱਲ ਨਹੀਂ, ਇਹ ਤਾਂ ਮੈਨੂੰ ਤਾਂ ਜਾਪਦਾ ਵੀ ਇੱਕ ਦੂਜੇ ਨੂੰ ਹਾਲੇ ਭੜਕਾਉਂਦੇ ਆ ਤੇ ਕੋਈ ਗੱਲਬਾਤ ਕੋਈ ਨਹੀਂ ਹਾਲੀ।
ਹੂੰ
ਨਾ ਉਹ ਤੋਂ ਬੰਬ ਆਇਆ, ਜਦੋਂ ਉਹ ਤੋਂ ਬੰਬ ਇੱਕ ਆਇਆ, ਇੱਕ ਬੰਬ ਤੋਂ ਥੋੜ੍ਹਾ ਉਦੋਂ ਆਉਣਾ ਹੈ, ਫਿਰ ਛਾਂ ਹੋਊਗੀ, ਤੇ ਨਾ ਇੱਧਰ ਉੱਧਰ ਗਿਆ ਏ।
ਹੂੰ ਹਾਂ ਹਾਂ ਹੂੰ
ਇਹ ਆਪ ਹੀ ਦੀ ਇੱਥੇ ਹੀ ਕੰਮ ਕੀਤੀ ਜਾਂਦੇ ਆ ਭੜਕਾਉਣ ਵਾਸਤੇ ਹੀ।
ਜੀ। ਉਹ ਫੇਸਬੁੱਕੀ ਵਿਦਵਾਨ ਕਹਿੰਦੇ ਆ ਮਾਝੇ ਵਾਲੇ ਨਾ ਹੁਣ ਡਰਦੇ ਮਾਰੇ ਕਹਿੰਦੇ ਵੀ ਜੰਗ ਨਹੀਂ ਲੱਗਣੀ ਚਾਹੀਦੀ, ਉਸ ਤਰ੍ਹਾਂ ਦੇ ਅਸੀਂ ਦਲੇਰ ਬਣੇ ਆ।
ਉਹਨੇ ਜੰਗ ਲੱਗਣ ਨੂੰ ਸਾਨੂੰ ਕੋਈ ਵਾਸਤਾ ਨਹੀਂ, ਸਾਨੂੰ ਲੱਗਣ ਦੀ ਕੋਈ ਗੱਲ ਨਹੀਂ ਗੀ ਵੀ ਇਹ ਨਹੀਂ ਸਾਨੂੰ ਜੰਗ ਲੱਗ ਜੂ ਤੇ ਸਾਨੂੰ ਕੀ ਹੋਣਾ ਹੈ।
ਹਾਂ ਹਾਂ
ਬੰਦੇ ਮਰਨਾ ਇੱਕ ਵਾਰੀ ਆ, ਜੇ ਮਰ ਜੂ ਫਿਰ ਕਿਹੜੀ ਗੱਲ ਆ, ਕੋਈ ਗੱਲ ਹੀ ਨਹੀਂ ਗੀ।
ਹਾਂ ਹਾਂ ਹਾਂ
ਸਾਨੂੰ ਇਹਦੇ ਵਾਸਤੇ ਮਰਨ ਵਾਸਤੇ ਸਾਨੂੰ ਕੋਈ ਗੱਲ ਨਹੀਂ ਗੀ।
ਹਾਂ
ਸਾਨੂੰ ਤਾਂ ਇਹਦਾ ਵੀ ਜਦੋਂ ਕਿਸੇ ਘਰ ਜਾ ਕੇ ਉਹਨੂੰ ਤੰਗੀ ਦੇਣੀ ਆ, ਜਿਹਦੇ ਘਰ ਜਾਣਾ ਹੈ ਤੇ ਵੜਨਾ ਔਖਾ ਹੋ ਜਾਂਦਾ।
ਹਾਂ, ਰਹਿਣਾ ਔਖਾ ਹੋ ਜਾਂਦਾ। ਹਾਂ
ਇੱਥੇ ਆਪਦਾ ਜਿੱਦਾਂ ਮਰਜ਼ੀ ਕਰ ਲਾ, ਸੁੱਕੀ ਮਿੱਸੀ ਖਾ ਲਾ, ਕੋਈ ਗੱਲ ਨਹੀਂ।
ਜੀ ਜੀ।
ਤੇ ਜਿਹੜੇ ਭੈਣ ਭਰਾ ਕੋਲ ਜਾਣਾ, ਜੇ ਮਾਲ ਡੰਗਰ ਲੈ ਜਾਈਏ ਤੇ ਉਹ ਤੂੜੀ ਤੰਦ ਵੀ ਪੱਠੇ ਵੀ ਉਹਨੇ ਆਪਦੇ ਬੀਜੇ, ਆਪਦੇ ਜੋਗੇ ਹੁੰਦੇ ਤੇ ਨਹੀਂ ਰੁਕਾਉਂਦਾ, ਔਖਾ ਹੁੰਦਾ ਮਾਲ ਡੰਗਰ ਦਾ ਔਖਾ ਹੁੰਦਾ।
ਹਾਂ, ਔਖਾ ਹੁੰਦਾ ਮਾਲ ਡੰਗਰ ਦਾ ਔਖਾ ਜ਼ਿਆਦਾ। ਹੂੰ
ਤੇ ਹੋਰ ਸਾਨੂੰ ਜਿਹੜਾ ਡਰ ਵਾਲੀ ਗੱਲ ਹੈ ਨਾ, ਸਾਨੂੰ ਡਰ ਵਾਲੀ ਗੱਲ ਕੋਈ ਨਹੀਂ।
ਹਾਂ, ਚਲੋ ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ। ਇਹ ਆ ਦਲੇਰ ਮਾਝੇ ਵਾਲੇ, ਉਹ ਜਿਹੜੇ ਫੇਸਬੁੱਕ ਤੇ ਰੌਲਾ ਪਾਉਂਦੇ ਨਾ ਵੀ ਜੰਗ ਦਾ ਨਾਂ ਸੁਣ ਕੇ ਮਾਝੇ ਵਾਲੇ ਜਿਹੜੇ ਆ ਉਹ ਹੁਣ ਡਰਦੇ ਮਾਰੇ ਕਹਿੰਦੇ ਜੰਗ ਨਹੀਂ ਸਾਨੂੰ ਚਾਹੀਦੀ। ਕਹਿੰਦੇ ਜੰਗ ਬੇਸ਼ੱਕ ਲੱਗ ਜੇ, ਸਾਨੂੰ ਡਰ ਨਹੀਂ ਇਸ ਗੱਲ ਦਾ, ਪਰ ਜਿਹੜਾ ਸ਼ਾਂਤੀ ਦਾ ਪ੍ਰਤੀਕ ਇੱਕ ਹਰ ਇੱਕ ਗੁਰਸਿੱਖ ਦੇ ਮਨ ਦੇ ਵਿੱਚ ਸਾਡੇ ਗੁਰੂ ਸਾਹਿਬ ਦਾ ਸਿਧਾਂਤ ਹੈ ਨਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਉਹ ਸਿਧਾਂਤ ਬੋਲਦਾ ਹੈ। ਉਹ ਸਿਧਾਂਤ ਸਾਨੂੰ ਇਸ ਗੱਲ ਇਹ ਗੱਲ ਕਰਨ ਨੂੰ ਮਜਬੂਰ ਕਰਦਾ ਹੈ ਕਿ ਭਾਈ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੈ। ਬੇਸ਼ੱਕ ਵੱਡੇ ਵੱਡੇ ਨਿਊਜ਼ ਚੈਨਲ ਬੋਲੀ ਜਾ ਰਿਹਾ ਵੀ ਅਸੀਂ ਤਾਂ ਲਾਹੌਰ ਤੇ ਕਬਜ਼ਾ ਕਰ ਲਿਆ ਜੀ, ਅਸੀਂ ਕਰਾਚੀ ਤੇ ਕਬਜ਼ਾ ਕਰ ਲਿਆ ਜੀ, ਪਰ ਆਹ ਜਿਹੜੇ ਬਾਰਡਰ ਤੇ ਲੋਕ ਬੈਠੇ ਆ ਕਹਿੰਦੇ ਇਦਾਂ ਦਾ ਕੋਈ ਮਸਲਾ ਨਹੀਂ ਇੱਥੇ, ਬਿਲਕੁਲ ਅਸੀਂ ਤਾਰਾਂ ਦੇ ਨੇੜੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇਹ ਦਲੇਰ ਮਾਝੇ ਵਾਲੇ ਲੋਕਾਂ ਦੀਆਂ ਗੱਲਾਂ ਸੁਣਾਈਆਂ। ਦੇਖ ਲਓ ਬਾਪੂ ਚੜ੍ਹਦੀ ਕਲਾ ਦੇ ਵਿੱਚ ਬੈਠੇ ਨੇ, ਕੋਈ ਇਹਨਾਂ ਨੂੰ ਖੌਫ ਨਹੀਂ ਡਰਦਾ, ਕੋਈ ਸਹਿਮ ਦਾ ਮਾਹੌਲ ਨਹੀਂ ਜਿਹੜਾ ਸਿਰਜਿਆ ਜਾ ਰਿਹਾ ਲੋਕਾਂ ਦੇ ਮਨਾਂ ਵਿੱਚ ਕਿ ਉੱਥੇ ਉਹ ਹੋ ਗਿਆ ਜੀ, ਉੱਥੇ ਬੰਬ ਡਿੱਗ ਗਏ, ਲੋਕ ਡਰ ਗਏ ਜੀ, ਲੋਕ ਦਹਿਸ਼ਤ ਦੇ ਵਿੱਚ ਨੇ। ਸਭ ਚੜ੍ਹਦੀ ਕਲਾ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਭੁੱਲਾਂ ਚੁੱਕਾਂ ਦੀ ਮਾਫੀ, ਧੰਨਵਾਦ।